Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ ਵੱਡਾ ਝਟਕਾ, ਪੰਜਾਬ ਦੇ ਐਡਵੋਕੇਟ ਜਨਰਲ ਨੂੰ ਹਾਈ ਕੋਰਟ ਨੇ ਪਾਈ ਸਖਤ ਝਾੜ। ਆਯੁਸ਼ਮਾਨ ਯੋਜਨਾ ਤੇ ਸਰਕਾਰ ਨੇ ਲਿਆ ਵੱਡਾ ਫੈਸਲਾ, ਬਜ਼ੁਰਗਾਂ ਨੂੰ ਦਿੱਤਾ ਤੋਹਫ਼ਾ। ਆਈਲੈਟ ਸੈਂਟਰਾਂ ਤੇ ਪੰਜਾਬ ਸਰਕਾਰ ਨੇ ਕੱਸਿਆ ਸ਼ਿਕੰਜਾ, ਤਿੰਨ ਆਈਲੈਟ ਸੈਂਟਰਾਂ ਦੇ ਲਾਇਸੈਂਸ ਕੀਤੇ ਰੱਦ। ਆਮ ਆਦਮੀ ਪਾਰਟੀ ਤੇ ਭੜਕੀ ਬੀਬੀ ਜਗੀਰ ਕੌਰ, ਕਿਹਾ ਆਮ ਲੋਕਾਂ ਖਿਲਾਫ ਲਏ ਫੈਸਲੇ ਵਾਪਿਸ ਲਏ ਪੰਜਾਬ ਸਰਕਾਰ। ਸੀਐਮ bhagwant mann ਦਾ ਵੱਡਾ ਐਲਾਨ, ਅਠਾਈ ਸਤੰਬਰ ਨੂੰ ਮੋਹਾਲੀ ਦੇ ਕੌਮਾਂਤਰੀ ਹਵਾਈ ਅੱਡੇ 'ਚ ਤੀਹ ਫੁੱਟ ਉੱਚਾ ਬੁੱਤ ਕਰਨਗੇ ਸਮਰਪਿਤ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਅੱਜ ਮੀਂਹ ਪੈਣ ਦੀ ਸੰਭਾਵਨਾ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੰਜਾਬ 'ਚ ਲੋਕਾਂ ਨੂੰ ਝੱਲਣੀ ਪਵੇਗੀ ਨਵੀਂ ਪਰੇਸ਼ਾਨੀ, ਬਿਜਲੀ ਮੁਲਾਜ਼ਮਾਂ ਨੇ ਹੜਤਾਲ ਵਧਾਉਣ ਦਾ ਕੀਤਾ ਐਲਾਨ। ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਖਤ ਰੁਖ ਅਪਣਾਇਆ ਹੈ। ਹਾਈ ਕੋਰਟ ਨੇ ਮਾਮਲੇ 'ਚ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਸਖਤ ਝਾੜ ਪਾਈ ਹੈ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਸਕੱਤਰ ਅਤੇ ਗ੍ਰਹਿ ਸਕੱਤਰ ਨੂੰ ਦੋ ਵਜੇ ਤੱਕ ਪੇਸ਼ ਹੋਣ ਲਈ ਕਿਹਾ ਸੀ ਅਤੇ ਉਦੋਂ ਤੱਕ ਸੁਣਵਾਈ ਮੁਲਤਵੀ ਕਰ ਦਿੱਤੀ ਗਈ ਸੀ। ਅਤੇ ਸੁਣਵਾਈ ਦੌਰਾਨ ਏਜੀ ਨੇ ਕਿਹਾ ਕਿ ਹਾਈ ਕੋਰਟ ਜੋ ਵੀ ਹੁਕਮ ਜਾਰੀ ਕਰੇਗਾ, ਉਹ ਹਰ ਤਰ੍ਹਾਂ ਦੀ ਕਾਰਵਾਈ ਕਰਨ ਲਈ ਤਿਆਰ ਹਨ। ਇਸ ਦੇ ਨਾਲ ਹੀ ਗ੍ਰਹਿ ਸਕੱਤਰ ਗੁਰਕਿਰਤ ਕਿਰਪਾਲ ਸਿੰਘ ਵੀਸੀ ਰਾਹੀਂ ਸੁਣਵਾਈ ਵਿੱਚ ਹਾਜ਼ਰ ਹੋਏ। ਗ੍ਰਹਿ ਸਕੱਤਰ ਨੇ ਕਿਹਾ ਕਿ ਸਾਨੂੰ ਰਿਪੋਰਟ ਬਾਰੇ ਜਾਣੂ ਕਰਵਾਇਆ ਜਾਵੇ ਤਾਂ ਜੋ ਅਸੀਂ ਉਹਨਾਂ ਅਧਿਕਾਰੀਆਂ ਖਿਲਾਫ ਕਾਰਵਾਈ ਕਰ ਸਕੀਏ। ਹਾਈ ਕੋਰਟ ਨੇ ਕਿਹਾ ਕਿ ਜੇਕਰ ਕੋਈ ਅਪਰਾਧੀ ਇੰਨੇ ਵੱਡੇ ਕਾਫਲੇ ਨਾਲ ਸਫ਼ਰ ਕਰਦਾ ਹੈ ਤਾਂ ਤੁਹਾਨੂੰ ਨਹੀਂ ਪਤਾ ਕਿ ਉਸ ਸਮੇਂ ਕਿਹੜੇ-ਕਿਹੜੇ ਅਧਿਕਾਰੀ ਮੌਜੂਦ ਸਨ। ਇਸ ਦੇ ਨਾਲ ਹੀ ਹਾਈ ਕੋਰਟ ਨੇ ਏਡੀਜੀਪੀ ਪ੍ਰਬੋਧ ਕੁਮਾਰ ਨੂੰ ਕਿਹਾ ਕਿ ਤੁਸੀਂ ਇਸ ਸਮੇਂ ਪੰਜਾਬ ਸਰਕਾਰ ਨਾਲ ਰਿਪੋਰਟ ਸਾਂਝੀ ਕਰ ਸਕਦੇ ਹੋ ਤਾਂ ਜੋ ਦੋਸ਼ੀਆਂ ਬਾਰੇ ਜਾਣਕਾਰੀ ਮਿਲ ਸਕੇ। ਡੀਜੀਪੀ ਪ੍ਰਬੋਧ ਕੁਮਾਰ ਨੇ ਕਿਹਾ ਕਿ ਜਾਂਚ ਅਜੇ ਬਾਕੀ ਹੈ। ਹਾਈ ਕੋਰਟ ਨੇ ਗ੍ਰਹਿ ਸਕੱਤਰ ਨੂੰ ਕਿਹਾ ਕਿ ਪਹਿਲੀ ਇੰਟਰਵਿਊ ਦਾ ਸਥਾਨ ਅਤੇ ਸਮਾਂ ਦੋਵੇਂ ਸਾਡੇ ਪਿਛਲੇ ਹੁਕਮਾਂ ਵਿੱਚ ਦਰਜ ਹਨ, ਇਸ ਲਈ ਤੁਸੀਂ ਕਾਰਵਾਈ ਕਰਵਾ ਸਕਦੇ ਹੋ। ਇਸ ਦੇ ਨਾਲ ਹੀ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਦੋ ਜਾਂਚਾਂ ਬਰਾਬਰ ਨਹੀਂ ਕੀਤੀਆਂ ਜਾ ਸਕਦੀਆਂ। ਹਾਈ ਕੋਰਟ ਨੇ ਕਿਹਾ ਕਿ ਜਾਂਚ ਐਸਆਈਟੀ ਨੇ ਕੀਤੀ ਹੈ, ਤੁਸੀਂ ਕਾਰਵਾਈ ਕਰਨੀ ਹੈ, ਜਾਂਚ ਨਹੀਂ। ਇਸ ਮਾਮਲੇ 'ਚ ਹਾਈ ਕੋਰਟ ਦੀ ਮਦਦ ਕਰ ਰਹੀ ਐਡਵੋਕੇਟ ਤਨੂ ਬੇਦੀ ਨੇ ਕਿਹਾ ਕਿ ਗੌਰਵ ਯਾਦਵ ਨੇ ਖੁਦ ਕਿਹਾ ਸੀ ਕਿ ਪੰਜਾਬ 'ਚ ਕੋਈ ਇੰਟਰਵਿਊ ਨਹੀਂ ਹੋਈ। ਇੱਥੇ ਹਾਈ ਕੋਰਟ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਕਿਸੇ ਵੀ ਛੋਟੇ ਅਫਸਰ ਖਿਲਾਫ ਕਾਰਵਾਈ ਨਹੀਂ ਹੋਵੇਗੀ, ਇਸ ਲਈ ਜ਼ਿੰਮੇਵਾਰ ਵੱਡੇ ਅਫਸਰਾਂ ਦੀ ਪਛਾਣ ਕੀਤੀ ਜਾਵੇ। ਕੈਬਨਿਟ ਮੀਟਿੰਗ ਵਿੱਚ ਕਈ ਅਹਿਮ ਫੈਸਲੇ ਲਏ ਗਏ ਹਨ। ਇਸ ਦੌਰਾਨ ਸੱਤਰ ਸਾਲ ਤੋਂ ਵੱਧ ਉਮਰ ਦੇ ਸਾਰੇ ਬਜ਼ੁਰਗਾਂ ਨੂੰ ਆਯੁਸ਼ਮਾਨ ਯੋਜਨਾ ਵਿੱਚ ਸ਼ਾਮਿਲ ਕਰਨ ਦਾ ਫੈਸਲਾ ਕੀਤਾ ਗਿਆ ਹੈ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਇਸ ਫੈਸਲੇ ਦਾ ਉਦੇਸ਼ ਚਾਰ ਪੁਆਇੰਟ ਪੰਜ ਕਰੋੜ ਪਰਿਵਾਰਾਂ ਦੇ ਛੇ ਕਰੋੜ ਸੀਨੀਅਰ ਨਾਗਰਿਕਾਂ ਨੂੰ ਪੰਜ ਲੱਖ ਰੁਪਏ ਦੀ ਮੁਫਤ ਸਿਹਤ ਬੀਮਾ ਕਵਰ ਨਾਲ ਲਾਭ ਪਹੁੰਚਾਉਣਾ ਹੈ। ਸਰਕਾਰ ਨੇ ਕਿਹਾ ਕਿ ਇਸ ਯੋਜਨਾ ਤਹਿਤ ਯੋਗ ਲਾਭਪਾਤਰੀ ਨੂੰ ਨਵਾਂ ਵੱਖਰਾ ਕਾਰਡ ਜਾਰੀ ਕੀਤਾ ਜਾਵੇ। ਕੈਬਨਿਟ ਮੀਟਿੰਗ ਤੋਂ ਬਾਅਦ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਚਨਬੱਧ ਕੀਤਾ ਸੀ ਕਿ ਸੱਤਰ ਸਾਲ ਤੋਂ ਵੱਧ ਉਮਰ ਦੇ ਸਾਰੇ ਸੀਨੀਅਰ ਨਾਗਰਿਕਾਂ ਨੂੰ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਤਹਿਤ ਕਵਰੇਜ ਦਿੱਤੀ ਜਾਵੇਗੀ। ਆਯੁਸ਼ਮਾਨ ਭਾਰਤ ਯੋਜਨਾ ਦੇ ਤਹਿਤ ਪਹਿਲਾਂ ਹੀ ਕਵਰ ਕੀਤੇ ਗਏ ਪਰਿਵਾਰਾਂ ਦੇ ਸੀਨੀਅਰ ਨਾਗਰਿਕਾਂ ਨੂੰ ਪ੍ਰਤੀ ਸਾਲ ਪੰਜ ਲੱਖ ਰੁਪਏ ਤੱਕ ਦਾ ਵਾਧੂ ਸਾਂਝਾ ਟਾਪ ਅਪ ਕਵਰ ਮਿਲੇਗਾ। ਜੇਕਰ ਸੀਨੀਅਰ ਨਾਗਰਿਕ ਇਸ ਵੇਲੇ ਕੇਂਦਰ ਸਰਕਾਰ ਦੀ ਕਿਸੇ ਸਿਹਤ ਯੋਜਨਾ ਦੇ ਅਧੀਨ ਆਉਂਦੇ ਹਨ ਤਾਂ ਉਹਨਾਂ ਕੋਲ ਆਯੁਸ਼ਮਾਨ ਭਾਰਤ 'ਤੇ ਜਾਣ ਦਾ ਵਿਕਲਪ ਹੋਵੇਗਾ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨੇ ਕੈਬਨਿਟ ਮੀਟਿੰਗ ਵਿੱਚ ਈ-ਬੱਸ ਭੁਗਤਾਨ ਸੁਰੱਖਿਆ ਵਿਧੀ ਦਾ ਐਲਾਨ ਕੀਤਾ ਹੈ। ਇਸ ਸਕੀਮ ਤਹਿਤ ਇੱਕ ਸੌ ਉਣਹੱਤਰ ਸ਼ਹਿਰਾਂ ਵਿੱਚ ਅਠੱਤੀ ਹਜ਼ਾਰ ਈ-ਬੱਸਾਂ ਚਲਾਈਆਂ ਜਾਣਗੀਆਂ। ਇਸ ਸਕੀਮ ਤਹਿਤ ਮਹੀਨਾਵਾਰ ਭੁਗਤਾਨ ਦੀ ਗਰੰਟੀ ਦਿੱਤੀ ਜਾਵੇਗੀ। ਈ-ਬੱਸ ਚਲਾਉਣ ਦੀ ਲਾਗਤ ਘੱਟ ਹੋਵੇਗੀ, ਨਾਲ ਹੀ ਪ੍ਰਦੂਸ਼ਣ ਦਾ ਬੋਝ ਵੀ ਘਟੇਗਾ। ਜਦਕਿ ਦੂਰ ਦੁਰਾਡੇ ਦੇ ਪਿੰਡਾਂ ਲਈ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਬਾਹਠ ਹਜ਼ਾਰ ਪੰਜ ਸੌ ਕਿਲੋਮੀਟਰ ਨਵੀਆਂ ਸੜਕਾਂ ਬਣਾਈਆਂ ਜਾਣਗੀਆਂ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਚੱਲ ਰਹੇ ਉਹਨਾਂ ਆਈਲੈਟ ਸੈਂਟਰਾਂ 'ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਹੜੇ ਸਰਕਾਰ ਦੇ ਮਾਪਦੰਡਾਂ 'ਤੇ ਖਰਾ ਨਹੀਂ ਉਤਰ ਰਹੇ। ਇਸ ਦੇ ਚੱਲਦਿਆਂ ਡਿਪਟੀ ਕਮਿਸ਼ਨਰ ਨੇ ਨਿਰਦੇਸ਼ ਜਾਰੀ ਕਰਦੇ ਹੋਏ ਤਿੰਨ ਆਈਲੈਟ ਸੈਂਟਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਹਨ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਕਪੂਰਥਲਾ ਵਿੱਚ ਬੀਬੀ ਜਗੀਰ ਕੌਰ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਦੇ ਰਾਜਪਾਲ ਦੇ ਨਾਮ ਮੈਮੋਰੰਡਮ ਸੌਂਪਿਆ ਗਿਆ ਹੈ। ਇਸ ਮੌਕੇ ਬੀਬੀ ਜਗੀਰ ਕੌਰ ਨੇ ਮੰਗ ਪੱਤਰ ਦੇਣ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ 'ਚ ਕੁਝ ਦਿਨਾਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਡੀਜ਼ਲ ਤੇ ਬਾਨਵੇਂ ਪੈਸੇ ਤੇ ਪੈਟਰੋਲ ਤੇ ਬਾਹਠ ਪੈਸੇ ਵੈਟ ਵਧਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਬਿਜਲੀ ਵਿੱਚ ਸੱਤ ਕਿਲੋਵਾਟ ਤੱਕ ਤਿੰਨ ਰੁਪਏ ਪ੍ਰਤੀ ਯੂਨਿਟ ਤੱਕ ਮਿਲਦੀ ਸਬਸਿਡੀ ਖਤਮ ਕਰਕੇ ਬਹੁਤ ਵੱਡਾ ਬੋਝ ਪਾਇਆ ਹੈ। ਇਹਨਾਂ ਦੋਨੇ ਫੈਸਲਿਆਂ ਨਾਲ ਪੰਜਾਬ ਦੇ ਲੋਕਾਂ ਤੇ ਲਗਭਗ ਚੌਵੀ ਸੌ ਕਰੋੜ ਦਾ ਜੋ ਨਵਾਂ ਬੋਝ ਪਿਆ ਸੀ, ਜਿਸ ਨੂੰ ਤੁਰੰਤ ਵਾਪਿਸ ਲਿਆ ਜਾਵੇ। ਬੀਬੀ ਜਗੀਰ ਕੌਰ ਨੇ ਕਿਹਾ ਕਿ bhagwant mann ਦੀ ਸਰਕਾਰ ਨੇ ਬੜੀ ਚਲਾਕੀ ਵਰਤਦਿਆਂ ਇਹ ਟੈਕਸ ਵਿਧਾਨ ਸਭਾ ਦੇ ਚੱਲਦੇ ਸੈਸ਼ਨ ਨਾ ਤਾਂ ਦੱਸੇ ਹੀ ਗਏ ਤੇ ਨਾ ਹੀ ਕਿਸੇ ਵੀ ਵਿਧਾਨਕਾਰ ਨੂੰ ਬੋਝ ਪਾਉਣ ਸਮੇਂ ਭਰੋਸੇ 'ਚ ਲਿਆ ਗਿਆ। ਉਹਨਾਂ ਨੇ ਪੰਜਾਬ ਦੇ ਰਾਜਪਾਲ ਨੂੰ ਇਸ ਵਾਧੇ ਤੋਂ ਜਾਣੂ ਕਰਵਾਉਂਦੇ ਹੋਏ ਕਿਹਾ ਕਿ ਫਰਵਰੀ ਅਤੇ ਜੂਨ ਦੋ ਹਜ਼ਾਰ ਤੇਈ ਵਿੱਚ ਇੱਕ ਰੁਪਏ ਵੈਟ ਵਧਾ ਕੇ ਇੱਕ ਰੁਪਏ ਸੈਸ ਲਗਾ ਕੇ ਪਹਿਲਾਂ ਹੀ ਲਗਭਗ ਨੌ ਸੌ ਕਰੋੜ ਦਾ ਸਾਲਾਨਾ ਬੋਝ ਪਾ ਚੁੱਕੇ ਹਨ। ਇਹਨਾਂ ਵਧੇ ਹੋਏ ਰੇਟਾਂ ਨਾਲ ਸਾਡੇ ਗੁਆਂਢੀ ਸੂਬਿਆਂ ਤੋਂ ਡੀਜ਼ਲ ਤੇ ਪੈਟਰੋਲ ਮਹਿੰਗਾ ਹੋਣ ਕਰਕੇ ਸੂਬੇ ਦਾ ਹੋਰ ਨੁਕਸਾਨ ਹੁੰਦਾ ਹੈ। ਮੁੱਖ ਮੰਤਰੀ bhagwant mann ਅਠਾਈ ਸਤੰਬਰ ਨੂੰ ਸ਼ਹੀਦ ਭਗਤ ਸਿੰਘ ਦੇ ਜਨਮ ਦਿਵਸ ਮੌਕੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਵਿਖੇ ਸ਼ਹੀਦ ਏ ਆਜ਼ਮ ਦੇ ਤੀਹ ਫੁੱਟ ਉੱਚੇ ਬੁੱਤ ਨੂੰ ਸਮਰਪਿਤ ਕਰਨਗੇ। ਸ਼ਹੀਦ ਭਗਤ ਸਿੰਘ ਦੇ ਬੁੱਤ ਦੀ ਸਥਾਪਨਾ ਦਾ ਜਾਇਜ਼ਾ ਲੈਣ ਲਈ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਮੁੱਖ ਮੰਤਰੀ bhagwant mann ਨੇ ਕਿਹਾ ਕਿ ਮਹਾਨ ਸ਼ਹੀਦ ਦਾ ਤੀਹ ਫੁੱਟ ਉੱਚਾ ਬੁੱਤ ਗਨ ਮੈਟਲ ਨਾਲ ਤਿਆਰ ਕੀਤਾ ਗਿਆ ਹੈ। ਉਹਨਾਂ ਨੇ ਆਸ ਪ੍ਰਗਟਾਈ ਹੈ ਕਿ ਇਹ ਬੁੱਤ ਨੌਜਵਾਨ ਪੀੜ੍ਹੀ ਨੂੰ ਦੇਸ਼ ਦੀ ਸੇਵਾ ਕਰਨ ਲਈ ਪ੍ਰੇਰਿਤ ਕਰਨ ਵਿੱਚ ਬਹੁਤ ਸਹਾਈ ਹੋਵੇਗਾ। ਸੀਐਮ bhagwant mann ਨੇ ਕਿਹਾ ਕਿ ਇਹ ਬੁੱਤ ਸੂਬਾ ਸਰਕਾਰ ਵੱਲੋਂ ਮਹਾਨ ਸ਼ਹੀਦ ਨੂੰ ਢੁਕਵੀਂ ਸ਼ਰਧਾਂਜਲੀ ਹੋਵੇਗੀ ਅਤੇ ਸੂਰਮਈ ਪੁੱਤ ਦੀ ਗੌਰਵਮਈ ਵਿਰਾਸਤ ਨੂੰ ਸਦਾ ਕਾਇਮ ਰੱਖਣ ਲਈ ਸਹਾਈ ਹੋਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਦੇ ਅਣਥੱਕ ਯਤਨਾਂ ਸਦਕਾ ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਨਾਮ ਪਹਿਲਾਂ ਹੀ ਸ਼ਹੀਦ ਭਗਤ ਸਿੰਘ ਦੇ ਨਾਂ 'ਤੇ ਰੱਖਿਆ ਗਿਆ ਹੈ। ਸੀਐਮ bhagwant mann ਨੇ ਕਿਹਾ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਨਾਂ 'ਤੇ ਹਵਾਈ ਅੱਡਿਆਂ, ਯੂਨੀਵਰਸਿਟੀਆਂ ਅਤੇ ਅਦਾਰਿਆਂ ਦਾ ਨਾਂ ਰੱਖਣਾ ਉਹਨਾਂ ਦੀ ਗੌਰਵਮਈ ਵਿਰਾਸਤ ਨੂੰ ਕਾਇਮ ਰੱਖਣ ਲਈ ਬਹੁਤ ਜ਼ਰੂਰੀ ਹੈ। ਪੰਜਾਬ ਅਤੇ ਚੰਡੀਗੜ੍ਹ ਵਿੱਚ ਅੱਜ ਮੀਂਹ ਪੈਣ ਦੀ ਸੰਭਾਵਨਾ ਹੈ। ਪਿਛਲੇ ਚੌਵੀ ਘੰਟਿਆਂ ਵਿੱਚ ਖੁਸ਼ਕ ਮੌਸਮ ਕਾਰਨ ਤਾਪਮਾਨ ਵਿੱਚ ਦੋ ਪੁਆਇੰਟ ਪੰਜ ਡਿਗਰੀ ਦਾ ਵਾਧਾ ਹੋਇਆ ਹੈ। ਸੂਬੇ 'ਚ ਤਾਪਮਾਨ ਇੱਕ ਵਾਰ ਫਿਰ ਸੈਂਤੀ ਡਿਗਰੀ ਨੂੰ ਪਾਰ ਕਰ ਗਿਆ ਹੈ। ਫਰੀਦਕੋਟ ਦਾ ਤਾਪਮਾਨ ਸੈਂਤੀ ਪੁਆਇੰਟ ਦੋ ਡਿਗਰੀ ਦਰਜ ਕੀਤਾ ਗਿਆ ਸੀ। ਇਸ ਦੇ ਨਾਲ ਹੀ ਚੰਡੀਗੜ੍ਹ ਦੇ ਤਾਪਮਾਨ ਵਿੱਚ ਤਿੰਨ ਪੁਆਇੰਟ ਛੇ ਡਿਗਰੀ ਤੋਂ ਬਾਅਦ ਵੱਧ ਤੋਂ ਵੱਧ ਤਾਪਮਾਨ ਛੱਤੀ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਅੱਜ ਚੰਡੀਗੜ੍ਹ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ ਅਤੇ ਪੰਜਾਬ ਦੇ ਦਸ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ, ਜਦਕਿ ਬਾਕੀ ਜ਼ਿਲ੍ਹਿਆਂ ਵਿੱਚ ਵੀ ਹਲਕਾ ਮੀਂਹ ਪੈ ਸਕਦਾ ਹੈ। ਪੰਜਾਬ ਦੇ ਲੋਕਾਂ ਨੂੰ ਪਹਿਲਾਂ ਹੀ ਡਾਕਟਰਾਂ ਦੀ ਹੜਤਾਲ ਦੇ ਚੱਲਦਿਆਂ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਡਾਕਟਰਾਂ ਦੀ ਹੜਤਾਲ ਚੱਲਦੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਉੱਥੇ ਹੀ ਹੁਣ ਬਿਜਲੀ ਕਾਮਿਆਂ ਨੇ ਵੀ ਆਪਣੀ ਹੜਤਾਲ ਨੂੰ ਅੱਗੇ ਵਧਾ ਦਿੱਤਾ ਹੈ। ਮਿਲੀ ਜਾਣਕਾਰੀ ਮੁਤਾਬਿਕ ਲੁਧਿਆਣਾ ਵਿਖੇ ਬਿਜਲੀ ਮੁਲਾਜ਼ਮਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਸਮੂਹਿਕ ਛੁੱਟੀ ਸਤਾਰਾਂ ਸਤੰਬਰ ਤੱਕ ਰਹੇਗੀ। ਦੱਸ ਦਈਏ ਕਿ ਪਹਿਲਾਂ ਹੀ ਬਿਜਲੀ ਕਾਮਿਆਂ ਦੀ ਹੜਤਾਲ ਸੀ, ਪਰ ਹੁਣ ਬਿਜਲੀ ਮੁਲਾਜ਼ਮਾਂ ਨੇ ਆਪਣੀ ਹੜਤਾਲ ਨੂੰ ਸਤਾਰਾਂ ਸਤੰਬਰ ਤੱਕ ਵਧਾ ਦਿੱਤਾ ਹੈ। ਦੱਸਣਯੋਗ ਹੈ ਕਿ ਇਸ ਕਾਰਨ ਕਈ ਇਲਾਕਿਆਂ ਵਿੱਚ ਬਿਜਲੀ ਦੇ ਫੇਲ ਹੋਣ ਨੂੰ ਠੀਕ ਕਰਨ ਵਿੱਚ ਲੰਬਾ ਸਮਾਂ ਲੱਗ ਰਿਹਾ ਹੈ ਅਤੇ ਕਈ ਥਾਵਾਂ 'ਤੇ ਲੰਬੇ ਲੰਬੇ ਕੱਟ ਲੱਗ ਰਹੇ ਹਨ। ਕਈ ਥਾਵਾਂ 'ਤੇ ਲਾਈਟਾਂ ਠੀਕ ਨਹੀਂ ਹਨ, ਜਿਸ ਕਾਰਨ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤੁਸੀਂ ਵੀ ਉਦੋਂ ਦੀ ਬੈਠੇ ਹੋ ਜੀ ਜਦੋਂ ਦਾ ਇਹ ਮੇਰੇ ਖਿਆਲ 'ਚ ਦੁਪਹਿਰ ਦਾ ਅਸੀਂ ਸ਼ੁਰੂ ਕੀਤਾ ਸੀ, ਹੁਣ ਸ਼ਾਮ ਦੇ ਛੇ ਵੱਜਣ ਵਾਲੇ ਨੇ। ਸੋ ਬਹੁਤ ਸਾਰੇ ਮਸਲੇ ਨੇ ਜਿਹੜੇ ਲੋਕਾਂ ਨੇ ਦੱਸੇ ਆ। ਸਾਰੇ ਪ੍ਰਸ਼ਾਸਨ ਸਮੇਤ ਉਹਨਾਂ ਦਾ ਜਿਹੜਾ ਸੇਵਾ ਸਮਾਗਮ ਅੱਜ ਅਸੀਂ ਕੀਤਾ ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਅੱਜ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਤੇ ਇਫੈਕਟਿਵ ਵੀ ਰਿਹਾ, ਅੱਗੇ ਜਿਹੜੇ ਇਹ ਅਸੀਂ ਸੇਵਾ ਸਮਾਗਮ ਹੈ ਸਮੇਂ-ਸਮੇਂ ਸਿਰ ਕਰਦੇ ਰਹਾਂਗੇ ਵੱਖ-ਵੱਖ ਏਰੀਏ ਦੇ ਵਿੱਚ, ਚਾਹੇ ਸ਼ਹਿਰ ਦੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਬਹੁਤ ਸਾਰੀਆਂ ਸਮੱਸਿਆ ਨੇ ਸਮੱਸਿਆਵਾਂ ਨੇ, ਪਰਸਨਲ ਲੈਵਲ ਉੱਤੇ ਹਰ ਇੱਕ ਦੀ ਜਿਹੜੀ ਸਮੱਸਿਆ ਉਹ ਸੁਣੀ ਹੈ।
ਮੈਡਮ, ਕਿੰਨੀਆਂ ਕੁ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜੀ, ਕਿੰਨਿਆਂ ਕੁ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ?
ਤੁਹਾਡੇ ਸਾਹਮਣੇ ਹੀ ਹੈ ਜੀ, ਤੁਸੀਂ ਤੁਹਾਡੇ ਸਾਹਮਣੇ ਹੀ ਹੋਇਆ ਕਿ ਸਾਰੀਆਂ ਲਗਭਗ ਸਾਰੀਆਂ ਸਮੱਸਿਆਵਾਂ ਟਾਊਨ ਟਾਈਮ ਬਾਉਂਡ ਕੀਤੀਆਂ ਨੇ, ਵੱਖ-ਵੱਖ ਅਫਸਰਾਂ ਨੂੰ ਕਿ ਇੰਨੇ ਸਮੇਂ ਦੇ ਵਿੱਚ ਆ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਦੇਣੀਆਂ ਨੇ। ਬਹੁਤ ਸਾਰੀਆਂ ਦਾ ਹੱਲ ਹੋਇਆ,
ਤੇ ਲਾਂਡਰਾਂ ਰੋਡ ਦੇ ਉੱਤੇ ਜਿਹੜਾ ਹੈ ਸੀਵਰੇਜ ਦੇ ਪਾਣੀ ਨੂੰ ਲੈ ਕੇ ਜਿਹੜੀ ਸੜਕ ਵੀ ਜਿਹੜੀ ਹੈ ਟੁੱਟ ਚੁੱਕੀ ਹੈ ਜੀ, ਲੋਕ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ, ਉਹਦਾ ਹੱਲ ਕਦੋਂ ਤੱਕ ਹੋ ਜਾਏਗਾ?
ਜਲਦੀ ਹੋ ਜਾਣਾ।
ਮੈਡਮ, ਤੁਸੀਂ ਦੇਖਿਆ ਵੀ ਜ਼ਿਆਦਾਤਰ ਸੀਵਰੇਜ ਦਾ ਹੀ ਰੌਲਾ ਪਿਆ ਹੈ ਤੇ ਕਮੇਟੀ ਕੋਲ ਪੈਸਾ ਵੀ ਲਗਭਗ ਇੱਕ ਸੌ ਅੱਸੀ ਕਰੋੜ ਜੋ ਸੁਣਨੇ ਚ ਆ ਰਿਹਾ, ਉਹ ਲੱਗ ਕਿਉਂ ਨਹੀਂ ਰਿਹਾ? ਉੱਥੇ ਦਿੱਕਤ ਕਿੱਥੇ ਆ ਰਹੀ?
ਨਹੀਂ, ਪੈਸਾ ਤਾਂ ਜਿਹੜਾ ਦੇਖੋ ਆਪਣੇ ਐਸ ਟੀ ਪੀ ਪਾਸ ਹੋਏ ਨੇ, ਉਹ ਤਾਂ ਖੁਦੀ ਮਾਜਰੇ ਵਾਲਾ ਤਾਂ ਲਗਭਗ ਕੰਮ ਚੱਲ ਰਿਹਾ। ਸੋ ਉਹਨੂੰ ਇੱਕ ਸਾਲ ਲੱਗੂਗਾ। ਜਗ੍ਹਾ ਜਗ੍ਹਾ ਤੋਂ ਕਈ ਥਾਵਾਂ ਤੋਂ ਪੱਟਿਆ ਵੀ ਹੋਇਆ, ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ ਤੇ ਇਹ ਇਹਦਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਣਾ ਹੈ, ਥੋੜ੍ਹਾ ਸਮਾਂ ਲੱਗੂਗਾ। ਸੀਵਰੇਜ ਦੀਆਂ ਵੱਡੀਆਂ ਪਾਈਪਾਂ ਹੁਣ ਪੈ ਰਹੀਆਂ ਨੇ, ਚਾਹੇ ਕਜੌਲੀ ਵਾਟਰ ਆ, ਉਹਦਾ ਵੀ ਟੈਂਡਰ ਲੱਗ ਚੁੱਕਿਆ। ਕਜੌਲੀ ਵਾਟਰ ਵੀ ਜਲਦੀ ਜਿਹੜਾ ਉਹਦੀਆਂ ਸਾਰੀਆਂ ਨਹਿਰੀ ਪਾਣੀ ਖਰੜ ਨੂੰ ਮਿਲ ਜਾਣਾ, ਪਰਮਾਨੈਂਟ ਪੀਣ ਵਾਲੇ ਪਾਣੀ ਦੀ ਸਮੱਸਿਆ ਖਤਮ ਹੋ ਜਾਣੀ ਹੈ। ਐਸ ਟੀ ਪੀ ਨੂੰ ਇੱਕ ਸਾਲ ਤਾਂ ਲੱਗੂਗਾ ਜੀ, ਏਡਾ ਵੱਡਾ ਪ੍ਰੋਜੈਕਟ ਆ ਹੁਣ। ਤੇ ਸਾਰੇ ਪ੍ਰੋਜੈਕਟਸ ਆ ਜਿਹੜੇ ਲੂਪ 'ਚ ਨੇ ਤੇ ਮੈਂ ਵਧਾਈ ਦਿੰਦੀ ਹਾਂ ਵੀ ਕਜੌਲੀ ਵਾਟਰ ਦੇ ਵੀ ਜਿਹੜੇ ਟੈਂਡਰ ਲੱਗ ਗਏ ਆ ਤੇ ਇਹ ਸਾਰੀਆਂ ਦੇ ਨਾਲ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੂਰ ਹੋ ਜਾਣਗੀਆਂ। ਬਾਕੀ ਇੱਦਾਂ ਦੇ ਅਸੀਂ ਪ੍ਰੋਗਰਾਮ ਕਰਦੇ ਰਹਾਂਗੇ।
ਤੇ ਅੱਜ ਕਈ ਜ- ਸਪੋਰਟਸ ਕਲੱਬਾਂ ਨੂੰ ਵੀ ਜਿਹੜੇ ਨੇ ਪੈਸੇ ਦਿੱਤੇ ਗਏ ਨੇ, ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿੱਥੇ ਪਰਮਾਤਮਾ ਸੇਵਾ ਲਾਉਂਦਾ ਜੀ, ਕਰੀ ਜਾਂਦੇ।
ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਨਸ਼ੇ ਦਾ ਜਿਹੜਾ ਹੈ ਤੁਹਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਨੌਜਵਾਨ ਸਿਆਣੇ ਨੇ ਜੀ, ਨੌਜਵਾਨਾਂ ਨੂੰ ਸਹੀ ਮੁੱਦੇ ਤੇ ਸਹੀ ਸਮੇਂ ਗੱਲ ਕਰਨੀ ਚਾਹੀਦੀ ਹੈ। ਸੋਚ ਸਾਫ਼ ਰੱਖੋ, ਪਰਮਾਤਮਾ ਨਾਲ ਜੁੜ ਕੇ ਰਹੋ ਤੇ ਚੰਗੇ ਸਿਆਸਤਦਾਨਾਂ ਨੂੰ ਚੁਣਦੇ ਰਹੋ। ਸਮਾਂ ਸਿਸਟਮ ਆਪਣੇ
ਮੈਡਮ, ਮੇਰਾ ਤਾਂ ਸਵਾਲ ਇਹ ਸੀਗਾ ਵੀ ਪੈਸਾ ਕਮੇਟੀ ਕੋਲ ਹੈਗਾ ਤੇ ਦਿੱਕਤ ਕਿੱਥੇ ਆ ਰਹੀ, ਲੱਗ ਕਿਉਂ ਨਹੀਂ ਰਿਹਾ?
ਦੇਖੋ, ਜਿਹੜਾ ਕਮੇਟੀ ਕੋਲ ਪੈਸਾ ਪਿਆ ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜਾ ਐਸ ਟੀ ਪੀ ਦੇ ਪੈਸੇ ਆਏ ਨੇ ਉੱਪਰੋਂ ਵੀ ਆਏ ਨੇ, ਸੀਵਰੇਜ ਬੋਰਡ ਨੇ ਦਿੱਤੇ ਨੇ। ਜਿਹੜਾ ਸਾਡੀ ਕਮੇਟੀ ਕੋਲ ਦੋ ਸੌ ਕਰੋੜ ਰੁਪਈਏ ਦੇ ਲਗਭਗ ਪਿਆ ਹੈ। ਤੇ ਮੈਂ ਅੱਜ ਹੀ ਇਹੀ ਤੁਹਾਡੇ ਸਾਹਮਣੇ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ, ਨਾ ਕਿਤੋਂ ਅਸੀਂ ਜਾ ਕੇ ਲੈ ਕੇ ਆਉਣਾ। ਤੇ ਇਸ ਚੀਜ਼ ਨੂੰ ਅੱਛਾ ਜਿਹੜਾ ਕੁਆਲਿਟੀ ਸਿਸਟਮ ਹੈ, ਵਧੀਆ ਸਿਸਟਮ ਇਨਫਰਾਸਟਰਕਚਰ ਦੇਣਾ ਹੈ। ਇਹਨੂੰ ਅੱਜ ਟਾਈਮ ਬਾਉਂਡ ਕੀਤਾ ਸਾਰਿਆਂ ਨੂੰ ਕੰਮਾਂ ਨੂੰ ਦੇ ਕੇ, ਕਿਉਂਕਿ ਹਾਲੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਆਦਤਾਂ ਨੇ ਘੱਟ ਕੰਮ ਕਰਨ ਦੀਆਂ, ਸਲੋ ਕੰਮ ਕਰਨ ਦੀਆਂ, ਹੌਲੀ ਹੌਲੀ ਖਤਮ ਹੋ ਜਾਣਗੀਆਂ। ਬਟ ਅੱਜ ਬਹੁਤ ਸਾਰੇ ਕੰਮਾਂ 'ਚ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਾਰਥਕ ਸਿੱਟੇ ਨੇ ਇਹਦੇ ਨਿਕਲਣੇ ਨੇ। ਬਾਕੀ ਲੱਗੇ ਹੋਏ ਆ, ਮਿਹਨਤ ਕਰਦੇ ਰਹੋ ਤਾਂ ਸਾਰੇ ਕੰਮ ਹੋ ਹੀ ਜਾਂਦੇ ਆ ਜੀ।
ਦੇਖੋ, ਜਿਮਨੀ ਚੋਣ ਦਾ ਤਾਂ ਉੱਥੇ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਪਤਾ ਵੀ ਉਹਨਾਂ ਨੇ ਕਦੋਂ ਜਿਹੜੀ ਆ ਅਨਾਉਂਸ ਜਿਹੜੀ ਉਹ ਕਰ ਦੇਣੀ ਹੈ, ਪਰ ਸਾਨੂੰ ਉਮੀਦ ਹੈ ਵੀ ਸ਼ਾਇਦ ਜਿਹੜੀ ਪੰਚਾਇਤੀ ਚੋਣਾਂ ਜਿਹੜੀਆਂ ਉਹ ਪਹਿਲਾਂ ਹੋ ਜਾਣ। ਬਾਕੀ ਇਲੈਕਸ਼ਨ ਕਮਿਸ਼ਨ ਨੇ ਜੇ ਉਹ ਪਹਿਲਾਂ ਕਰਤੀਆਂ ਤਾਂ ਫਿਰ ਜਿਮਨੀ ਚੋਣ ਲੜਾਂਗੇ। ਦੇਖੋ, ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਪਿਛਲੇ ਸਮੇਂ ਤੋਂ ਜਿਹੜੀ ਬੀਜੇਪੀ ਸਰਕਾਰ ਦਸ ਸਾਲਾਂ ਤੋਂ ਕੇਂਦਰ ਵਿੱਚ ਰਾਜ ਕਰ ਰਹੀ ਹੈ, ਉਹ ਫਿਰਕਾ ਪ੍ਰਸਤੀ ਰਾਜਨੀਤੀ ਕਰ ਰਹੀ ਹੈ। ਜਿੰਨੀਆਂ ਮਾਈਨੋਰਟੀਜ਼ ਨੇ ਉਹਨਾਂ ਨਾਲ ਧੱਕੇਸ਼ਾਹੀ ਵੀ ਹੁੰਦੀ ਹੈ, ਉਹਨਾਂ ਨੂੰ ਜਿਹੜਾ ਇਗਨੋਰ ਵੀ ਜਿਹੜਾ ਉਹ ਕੀਤਾ ਜਾਂਦਾ। ਇਹ ਸਮੇਂ-ਸਮੇਂ ਤੇ ਸਾਰੇ ਸਟੇਟ ਦੇ ਵਿੱਚ ਵੀ ਜਿਹੜੀਆਂ ਧਾਰਨਾ ਨੇ ਦੇਖਣ ਨੂੰ ਮਿਲਦੀਆਂ। Not only minorities, ਜਿਹੜੇ ਇੱਥੇ ਕਹਿ ਲਓ ਵੀ ਦਲਿਤ ਹੈ ਉਹਨਾਂ ਨਾਲ ਵੀ ਕਹਿ ਲਓ ਦੁਰਵਿਵਹਾਰ ਕੀਤਾ ਜਾਂਦਾ। ਤੁਸੀਂ ਦੇਖੋ ਵੀ ਜਦੋਂ ਰਾਮ ਮੰਦਿਰ ਦਾ ਜਿਹੜਾ ਨੀਂਹ ਪੱਥਰ ਜਿਹੜਾ ਰੱਖਣਾ ਸੀ, ਉੱਥੇ ਤੁਸੀਂ ਦੇਖੋ ਵੀ ਦੇਸ਼ ਦੀ ਰਾਸ਼ਟਰਪਤੀ ਨੂੰ ਇਸ ਕਰਕੇ ਨਹੀਂ ਬੁਲਾਇਆ ਗਿਆ ਕਿਉਂਕਿ ਉਹ ਇੱਕ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਅਖਿਲੇਸ਼ ਯਾਦਵ ਜਦੋਂ ਯੂਪੀ ਦੇ ਮੁੱਖ ਮੰਤਰੀ ਮੁੱਖ ਮੰਤਰੀ ਦੀ ਕੁਰਸੀ ਤੋਂ ਰਹਿੰਦੇ ਲਹਿੰਦੇ ਆ ਤੇ ਜੋਗੀ ਜੀ ਨੇ ਬੈਠਣਾ ਸੀ, ਤਾਂ ਗੰਗਾ ਜਲ ਦੇ ਨਾਲ ਪੂਰਾ ਘਰ ਧੋਤਾ ਗਿਆ, ਕਿਉਂਕਿ ਅਖਿਲੇਸ਼ ਨੂੰ ਸਮਝਦੇ ਆ ਕਿ ਇੱਕ ਨੀਵੀਂ ਜਾਤੀ ਦਾ ਸੀ। ਸੋ ਜਿਹੜੀ ਪਾਰਟੀ ਇਸ ਤਰ੍ਹਾਂ ਦੀ ਸੋਚ ਜਿਹੜੀ ਹੈ ਉਹ ਰੱਖਦੀ ਹੈ, ਤਾਂ ਉਹਨਾਂ ਨੇ ਮਿਨੋਰਟੀਜ਼ ਨਾਲ ਵੀ ਐਂ ਕਰਨਾ ਤੇ ਜਿਹੜੇ ਪਛੜੇ ਹੋਏ ਆ ਉਹਨਾਂ ਦੇ ਨਾਲ ਵੀ ਇਹ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਤਾਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਕਿਉਂਕਿ ਇੱਕ ਬੜੀ ਇੱਕ ਖਬਰ ਜਿਹੜੀ ਹੁਣੇ ਦਾਸ ਤੱਕ ਪਹੁੰਚੀ ਹੈ, ਜਿਹਦੇ ਬਾਰੇ ਮੈਨੂੰ ਸਾਰੇ ਕਹਿ ਰਹੇ ਆ ਤੁਸੀਂ ਵੀ ਇਹਦੇ ਬਾਰੇ ਬੋਲੋ, ਔਰ ਇਹ ਵਾਕਈ ਚਿੰਤਾ ਦਾ ਵਿਸ਼ਾ ਹੈ, because ਇੱਕ bhagwant mann ਦੀ ਸਰਕਾਰ ਇੱਕ ਹੈਬਿਚੁਅਲ ਅਫੈਂਡਰ ਹੋ ਗਈ ਹੈ। ਬਾਰ-ਬਾਰ ਕਿਸੇ ਵੱਡੀ ਸਿੱਖ ਸ਼ਖਸੀਅਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸ ਮਹਾਨ ਸ਼ਖਸੀਅਤ ਦੇ ਯੋਗਦਾਨ ਨੂੰ ਦਰਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਵੇਂ ਤੁਹਾਨੂੰ ਯਾਦ ਹੋਣਾ, ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਫੋਟੋ, ਇੱਕ ਪੋਰਟਰੇਟ ਚੀਫ ਮਿਨਿਸਟਰ ਦੇ ਦਫ਼ਤਰ 'ਚ, ਚਾਹੇ ਉਹ ਕਾਂਗਰਸ ਦੇ ਮੁੱਖ ਮੰਤਰੀ ਰਹੇ ਆ ਕੈਪਟਨ ਅਮਰਿੰਦਰ ਸਿੰਘ ਜੀ, ਚਾਹੇ ਬਾਦਲ ਸਾਹਿਬ ਰਹੇ ਆ ਜਾਂ ਉਹ ਤੋਂ ਪਿੱਛੇ ਰਹੇ ਆ, ਜਿੰਨੇ ਵੀ ਮੁੱਖ ਮੰਤਰੀ ਆਏ ਆ, ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ। bhagwant mann ਸਾਹਿਬ ਬਣੇ, ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇ ਦਿੱਤੇ, ਰੌਲਾ ਪਿਆ, ਉਹ ਫੈਸਲਾ ਵਾਪਸ ਲੈਣਾ ਪਿਆ। ਫਿਰ ਉਹ ਦਿਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ, ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ, ਜਿੱਥੇ ਗੁਰਬਾਣੀ ਦਾ ਪ੍ਰਸਾਰ, ਜੋ ਸ੍ਰੀ ਹਰਿਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ, ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ, ਨਾਲੇ ਵੇਖਦਾ ਆਵੇ, ਸੁਣਦਾ ਆਵੇ ਕਿ ਉਹਦੇ ਕੰਨ 'ਚ ਪਵਿੱਤਰ ਗੁਰਬਾਣੀ ਦੀ ਗੂੰਜ ਪਵੇ। ਉਸ ਨੂੰ ਵੀ, ਉਸ ਪ੍ਰਸਾਰਣ ਨੂੰ ਰੋਕ ਕੇ ਮੁੱਖ ਮੰਤਰੀ ਨੇ, bhagwant mann ਨੇ ਆਪਦੀ ਫੋਟੋ ਲਵਾਈ ਔਰ ਆਪ ਦਾ ਝੂਠਾ ਪ੍ਰਚਾਰ ਉੱਥੋਂ ਸ਼ੁਰੂ ਕੀਤਾ। ਉਸ ਗੱਲ ਦਾ ਵੀ ਵਿਰੋਧ ਹੋਇਆ। ਅੱਜ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ ਬੜਾ ਵੱਡਾ ਬੁੱਤ ਯਾਦਗਾਰ ਬੱਸ ਸਟੈਂਡ ਮੋਹਾਲੀ 'ਚ ਜਿਹੜਾ ਛੇ ਫੇਜ਼ 'ਚ ਚੱਲਦਾ ਉੱਥੇ ਸੀਗਾ, ਉਹਨੂੰ ਹਟਾ ਦਿੱਤਾ ਗਿਆ। ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬੱਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ। ਇਹ ਉਹ ਧਰਤੀ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੇਲੇ ਚੱਪੜਚਿੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ, ਜਿਹਨੂੰ ਵੱਡੀ ਗਿਣਤੀ 'ਚ ਲੋਕ ਉੱਥੇ ਵੇਖਣ ਵੀ ਆਉਂਦੇ ਆ, ਸਤਿਕਾਰ ਵੀ ਭੇਟ ਕਰਦੇ ਆ। ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ, ਉਹਨਾਂ ਦਾ ਬੁੱਤ ਲੱਗਿਆ ਹੋਵੇ, ਉਹਨੂੰ ਹਟਾਤਾ ਜਾਂਦਾ ਹੈ। ਇਹ ਬਾਰ-ਬਾਰ ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ, ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ।
ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿ- ਹਿਰਦੇ ਵੀ ਬੜੇ ਦੁਖੀ ਹੋਏ ਆ, ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡੈਮ ਕਰਦਾ ਔਰ ਸਰਕਾਰ ਨੂੰ ਇਮੀਡੀਏਟਲੀ ਜਿੱਥੇ ਉਸ ਬੱਸ ਸਟੈਂਡ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਉੱਥੇ ਇਮੀਡੀਏਟਲੀ ਉਸ ਬੁੱਤ ਨੂੰ, ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰਿਸਟੋਰ ਕਰਨਾ ਚਾਹੀਦਾ। ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿੱਥੀ ਸਾਜ਼ਿਸ਼ ਨਾਲ ਇਹ ਚੱਲ ਰਿਹਾ। ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ, ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਣਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਆ, ਪੰਜ ਪਿਆਰਿਆਂ ਦੇ ਨਾਂ ਨੂੰ ਜਿਹੜੇ ਸਮਰਪਿਤ ਹਸਪਤਾਲ ਜਾਂ ਕਲੀਨਿਕ ਚੱਲਦੇ ਸਨ, ਉਹਨਾਂ ਦੇ ਵੀ ਨਾਂ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ, ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ। ਸੋ ਮੇਰਾ ਕਹਿਣ ਦਾ ਭਾਵ ਕਿ ਬਾਰ-ਬਾਰ bhagwant mann ਵੱਲੋਂ ਇਹ ਜਿਹੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਜਦੋਂ ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਯੂ ਟਰਨ ਲੈਂਦੇ ਆ। ਮੈਂ ਸਮਝਦਾ ਸਾਧ ਸੰਗਤ ਜੀ, ਅੱਜ ਵੀ ਫਿਰ ਮੌਕਾ ਆਇਆ ਕਿ ਜੇ ਇਹ ਬਾਜ ਨਾ ਆਇਆ bhagwant mann, ਫਿਰ ਇਹਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਵੱਡੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ, ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਦੇਣ ਨੂੰ ਇਹ ਜਿਹੜਾ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਜਿਹੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ। ਇਸ ਲਈ ਮੈਂ ਵੀ ਉਹਨਾਂ ਸਾਰੇ ਭਰਾਵਾਂ ਨਾਲ ਸਹਿਮਤ ਹੁੰਦਾ ਹੋਇਆ, ਆਪਦੇ ਭਰਾਵਾਂ ਭੈਣਾਂ ਨਾਲ ਜਿਨ੍ਹਾਂ ਨੇ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ, ਦੈਟ ਇਹ ਐਕਸ਼ਨ ਦੇ ਗਵਰਨਮੈਂਟ ਦੇ ਇਸ ਐਕਸ਼ਨ ਨੂੰ ਕੰਡੈਮ ਕਰਦਾ ਔਰ ਇਹ ਡਿਮਾਂਡ ਕਰਦਾ ਕਿ।